ਆ ਗਿਆ ਬਾਬੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਸਵਾਗਤ ਆਪਣੇ ਚੈਨਲ Sunny Harika Vlogs 'ਚ। ਹੋਪ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ, ਆਪਾਂ ਵੀ ਘੈਂਟ ਪੂਰੇ। ਵਲੌਗ ਦੀ ਆਪਾਂ ਕਰਤੀ ਸਟਾਰਟਿੰਗ ਅੱਜ, ਤੇ ਜਿਵੇਂ ਤੁਹਾਨੂੰ ਪਿਛਲੇ ਵਲੌਗ ਦੇ ਵਿੱਚ ਦੇਖਿਆ ਹੀ ਸੀ, ਆਪਾਂ ਕਿਹਾ ਸੀ ਵੀ ਆਪਾਂ ਨੈਕਸਟ ਡੇ ਚੱਲਾਂਗੇ ਮੇਲੇ ਤੇ। ਅੱਜ ਆਪਾਂ ਚੱਲਦੇ ਹਾਂ ਮੇਲੇ ਤੇ। ਲਓ ਜੀ, ਮੋਟਰਸਾਈਕਲ ਕਰ ਲਿਆ ਆਪਾਂ ਆਪਦਾ ਸਟਾਰਟ, ਗਰਮ ਕਰ ਲਈਏ। ਉੱਤੇ ਬਾਂਦਰ ਖੜੇ ਨੇ ਦੋ ਆ ਮੇਰੇ, ਪਤਾ ਨਹੀਂ ਕੀ ਮਾਰੀ ਜਾਂਦੇ ਨੇ ਰੋੜੀਆਂ ਜਾਂ ਤਾਂ ਮੋਮ। ਹਾਂਜੀ, ਹੈਲੋ ਤਾਂ ਕਰਦੇ ਇੱਧਰ ਆ ਕੇ। ਹਾਂ, ਹੈਲੋ ਕਰਦੇ। ਉਹ ਫੇਰ ਮਾਰੀ ਰੋੜੀ। ਹਾਂਜੀ ਬਾਬਿਓ, ਮੇਲੇ ਤੇ ਜਾ ਰਹੇ ਹਾਂਗੇ। ਪਿੰਡ ਆਪਾਂ ਬੋਗਰੇ ਪਹੁੰਚ ਗਏ। ਬੋਗਰੇ ਤੋਂ ਬਾਅਦ ਪਿੰਡ ਆਊ ਰਣੀਕੇ, ਰਣੀਕੇ ਤੋਂ ਬਾਅਦ ਆਊ ਮਲੋਵਾਲ। ਤੇ ਨਾਲ ਆਪਾਂ ਚੱਕ ਲਿਆ ਧੀਮਾਨ ਨੂੰ।
ਹਾਂਜੀ, ਕਿਵੇਂ ਹੋ ਸਾਰੇ? ਘੈਂਟ ਹੋ? ਵਧੀਆ ਗੱਲਾਂ, ਘੈਂਟ ਹੋ।
ਤੇ ਦੋਹੇ ਜਾਣੇ ਚੱਲਦੇ ਆਪਾਂ, ਦੇਖਦੇ ਆ ਮੇਲੇ ਦਾ ਦ੍ਰਿਸ਼ ਕੀ ਕਹਿੰਦਾ, ਤੁਹਾਨੂੰ ਵੀ ਦਿਖਾਉਣੇ ਆ ਫਿਰ।
ਹਾਂ,
ਹੂੰ ਝੂਟੇ ਝਾੜੇ ਲੈਣੇ ਜਾ ਕੇ ਕਿਸ਼ਤੀਆਂ ਤੇ।
ਦੇਖਦੇ ਆ ਫਿਰ ਆਪਾਂ ਹੁਣ ਮਿਲਦੇ ਆ ਮੇਲੇ ਤੇ ਜਾ ਕੇ, ਰਸਤੇ 'ਚ ਜਾ ਰਹੇ ਹਾਂ, ਜੁੜੇ ਰਹੋ ਤੇ ਸਬਸਕ੍ਰਾਈਬ ਕਰੋ ਜੀ ਨਾ, ਸਬਸਕ੍ਰਾਈਬ ਨਹੀਂ ਕੀਤਾ ਜਾਂਦਾ ਨਾ, ਸਬਸਕ੍ਰਾਈਬ ਕਰ ਲਿਓ ਹੁਣੀ।
ਹਾਂ, ਸਾਰੇ ਜੁੜੇ ਰਹੋ ਸਾਰੇ ਵਲੌਗ ਦੇ ਨਾਲ। ਹਾਂ, ਹੁਣੀ ਕਰ ਲਿਓ, ਹੁਣੀ ਸਬਸਕ੍ਰਾਈਬ ਜੇ ਭੁੱਲ ਗਏ।
ਹਾਂ ਬਸ।
ਲਓ ਜੀ, ਆਪਾਂ ਪਹੁੰਚ ਗਏ ਹੁਣ ਰਣੀਕੇ।
ਰਨੀਕੇ ਰਨੀਕੇ ਪਹੁੰਚ ਗਏ ਕਹਿੰਦੇ।
ਤੇ ਜਿਹੜਾ ਤੁਹਾਨੂੰ ਹੁਣ ਆਪਾਂ ਮੰਦਿਰ ਦਿਖਾਵਾਂਗੇ, ਇੱਥੇ ਵੀ ਬਹੁਤ ਵੱਡਾ ਮੇਲਾ ਲੱਗਦਾ ਹੁੰਦਾ, ਬਹੁਤ ਜ਼ਿਆਦਾ। ਦੇਖੋ,
ਕਦੇ ਕੋਈ ਨਾ ਤੁਹਾਨੂੰ ਇੱਥੇ ਵੀ ਹਨਾ ਜਿੱਦੇ ਮੇਲਾ ਲੱਗਿਆ ਤੁਹਾਨੂੰ ਦਿਖਾਵਾਂਗੇ, ਉਰੇ ਦਾ ਵੀ ਬਲੌਗ ਆਪਾਂ ਬਣਾਵਾਂਗੇ।
ਹਾਂ, ਇਹ ਬਹੁਤ ਵੱਡਾ ਮੇਲਾ ਲੱਗਦਾ ਹੁੰਦਾ ਉਰੇ।
ਬਹੁਤ ਵਧੀਆ ਮੇਲਾ ਲੱਗਦਾ ਹੁੰਦਾ ਉਰੇ ਸ਼ਿਵ ਭੋਲੇ ਸ਼ੰਕਰ ਦਾ।
ਹਾਂ, ਭੋਲੇ ਸ਼ੰਕਰ ਦਾ। ਤੇ ਫਿਲਹਾਲ ਤੁਸੀਂ ਇਹੀ ਵਲੌਗ ਨੂੰ ਕਰੋ ਇੰਜੋਏ, ਤੁਹਾਨੂੰ ਦਿਖਾਉਣੇ ਆ ਕਹਾ ਜਾ ਕੇ ਮੇਲਾ।
ਇੰਜੋਏ।
ਤੇ ਬਸ ਇੱਥੋਂ ਆ ਰਹਿ ਗਿਆ ਸਾਹਮਣੇ ਆਪਣਾ ਦੋ ਦੋ ਕਿਲੋਮੀਟਰ ਰਹਿ ਗਿਆ ਆਪਣਾ, ਤੇ ਤੁਹਾਨੂੰ ਦਿਖਾਉਣੇ ਆ ਫਿਰ, ਆਜੋ।
ਬਸ ਦੋ ਤਿੰਨ ਕਿਲੋਮੀਟਰ ਰਹਿ ਗਿਆ। ਗਰਮ ਚਾਹ ਪਕੌੜੇ ਚੱਲ ਰਹੇ ਓਏ।
ਹੋਰ ਬਾਈ,
ਇਹ ਆਪਣਾ ਪੁਰਾਣਾ ਯਾਰ ਆ ਮਿੱਤਰੋ, ਹੈ ਦੋ ਹਜ਼ਾਰ ਉੱਨੀ ਦਾ।
ਲੈ ਵੀਰੇ ਪਕੌੜੇ ਖਾ।
ਫਿਰ ਕਾਇਮ ਆ?
ਹੋਰ ਬਲੌਗ ਬਣਾਉਂਦਾ ਫਿਰਦਾ ਬੰਦਾ।
ਸ਼ਾਬਾਸ਼ ਜੀ ਵਾਹ, ਕੀ ਬਾਤ ਹੈ, ਸੋਹਣਾ ਲੱਗਦਾ ਸੋਹਣਾ ਲੱਗੇ।
ਬਾਈ ਤਾਂ ਹੈਗੀ ਸੋਹਣਿਆ। ਹੋਰ ਬਾਬੇ?
ਹੋਰ ਕਿਵੇਂ ਆ ਦੀਪੂ?
ਹੋਰ ਨਵੀਂ ਤਾਜੀ?
ਕਾਇਮ ਆ?
ਹਾਂ ਹਾਂ ਵਧੀਆ, ਤੂੰ ਦੱਸ।
ਘਰੇ ਵਧੀਆ ਸਾਰੇ?
ਹਾਂ ਸਾਰੇ ਵਧੀਆ।
ਹੋਰ ਇਹਨੇ ਦੀਪੂ ਹੀ ਮਿਲ ਗਿਆ ਵੀ, ਦੀਪੂ ਮਿਲ ਗਿਆ।
ਹਾਂ ਇਹ ਵੀ ਦੀਪੂ ਹੀ ਆ।
ਇਹ ਮੁੰਡਾ ਬਾਬੇ ਮੇਰਾ ਘੱਟੋ ਘੱਟ ਤਿੰਨ ਚਾਰ ਸਾਲ ਪੁਰਾਣਾ ਯਾਰ ਆ ਆਪਣਾ। ਹੈ ਉਹੀ ਯਾਰ ਨੇ ਜੋ ਪਹਿਲੀਆਂ ਤੋਂ ਨਾਲ ਨੇ, ਸਾਰੇ ਅੰਨ ਪਾੜਨ ਲੱਗੇ ਹੋਣੇ।
ਸਹੀ ਆ ਵੀਰੇ ਫਿਰ। ਹੋਰ
ਲੰਗਰ ਨਹੀਂ ਛੱਡਦੇ ਪਰ ਕੋਈ
ਲੰਗਰ ਵੀਰੇ ਛੱਡਣਾ ਨਹੀਂ ਹੈਗਾ, ਲੰਗਰ ਨਹੀਂ ਛੱਡਣਾ ਹੈਗਾ ਨਾ।
ਹੈ ਛੱਡਣਾ ਨਹੀਂ।
तुम्हें शर्म है कुछ? कुछ शर्म हया है?
ਹਾਂਜੀ, ਪਹੁੰਚ ਗਏ ਆਪਾਂ ਮੇਲੇ ਤੇ,
ਇਕੱਠ ਅੱਜ ਕੱਲ੍ਹ ਨਾਲੋਂ ਘੱਟ ਹੈ। ਅੱਜ ਹੈਗਾ ਲਾਸਟ ਦਿਨ ਮੇਲੇ ਦਾ। ਇਹ ਵੀ ਤੁਹਾਨੂੰ ਕਿਹਾ ਸੀ ਆਪਾਂ ਨੇ ਕੱਲ੍ਹ ਵਾਲੇ ਵਲੌਗ ਦੇ ਵਿੱਚ, ਪਰਸੋਂ ਵਾਲੇ ਚ ਵੀ ਆਪਾਂ ਮੇਲੇ ਜਾਵਾਂਗੇ, ਤਾਂ ਕਰਕੇ ਆਪਾਂ ਸਪੈਸ਼ਲ ਤੁਹਾਡੇ ਵਾਸਤੇ ਆਏ ਆ ਮੇਲੇ 'ਚ।
ਸਪੈਸ਼ਲੀ ਆਏ ਆ ਬਾਬਿਓ।
ਮੋਟਰਸਾਈਕਲ ਦਾ ਡਰ ਹੁਣ ਕਿੱਥੇ ਲਾਈਏ, ਐਂ ਪਤਾ ਚੱਕ
ਵਾ ਮੋਟਰ ਹੈ ਲਾ ਕੇ ਆਪਾਂ ਮਿਲਦੇ ਆ ਕੋਈ ਨਾ।
ਕਿੱਥੇ ਲਾਈਏ।
ਇੱਧਰ ਲਾ ਦਈਏ।
ਹਾਂਜੀ ਬਾਬੇ, ਮੋਟਰਸਾਈਕਲ ਲਾਉਣ ਆਏ ਹੈਗੇ ਆ, ਘਰ ਆਗਾ ਕਿਸੇ ਦਾ, ਮੋਟਰਸਾਈਕਲ ਲਾ ਰਹੇ ਆ ਤੇ ਮਿਲਦੇ ਆ। ਆਹ ਉਹ ਦੇਖੋ ਦੇਖੋ, ਵਿੱਚ ਨਾ ਮਾਰੇ ਹੋ ਰਿਹਾ। ਚਲਾਏਗਾ।
ਲਓ ਜੀ, ਮੇਲੇ 'ਚ ਹੋ ਗਏ ਐਂਟਰ ਤੇ ਇਕੱਠ ਇਕੱਠ ਅੱਜ ਠੀਕ ਠਾਕ ਜਿਹਾ ਕੱਲ ਭੋਗ ਕੱਲ ਭੋਗ ਪਏ ਨੇਗੇ, ਕੱਲ ਇਕੱਠ ਬਹੁਤ ਜ਼ਿਆਦਾ ਸੀਗਾ ਤੇ ਅੱਜ ਠੀਕ ਹੈਗਾ ਨਾ, ਵਧੀਆ ਹੈਗਾ ਵੀ ਇਕੱਠ ਦੇਖੋ ਤੁਸੀਂ।
ਪਹੁੰਚ ਗਏ ਮੇਲੇ 'ਚ। ਇਕੱਠ ਅੱਜ ਠੀਕ ਆ, ਠੀਕ ਹੈਗਾ। ਅੱਜ ਲਾਸਟ ਦਿਨ ਹੈਗਾ। ਹੈਗਾ ਵੀ ਆ, ਹੈਗਾ ਆਈ ਨਹੀਂ ਕਹਿ ਸਕਦੇ।
ਲਓ ਜੀ, ਬੰਦੇ ਦੋ ਮਿਲ ਗਏ, ਇੱਕ ਇਹ, ਇੱਕ ਭੋਲਾ।
ਇੱਕ ਉਹ
ਕਿੱਥੇ ਆ ਭੋਲਾ? ਤੀ
ਆ ਸੀ ਬੋਲਾ।
ਸਤਿ ਸ੍ਰੀ ਅਕਾਲ ਵੀਰ ਜੀ।
ਲੰਗੜ ਪਾਰ ਮਹਿਕਮਾ
ਆਪਣੇ
ਹਾਂ, ਲੰਗਰ।
ਮਹਿਕਮਾ
ਆਪਣੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ,
ਹਾਂ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।
ਲੈ ਸ਼ੇਅਰ ਕਮੈਂਟ, ਗਾਲਾਂ ਨਾ ਕੱਢਿਓ।
ਹਾਂ, ਤੂੰ ਜਾਣੇ ਫਿਰ ਤੁਸੀਂ
ਓਕੇ ਜੀ, ਮੈਂ
ਹੈ ਜੀ, ਗੇੜਾ ਦੇ ਆਏ, ਮੱਥਾ ਟੇਕਿਆ, ਲੰਗਰ ਖਾਇਆ
ਦੇ ਕਿਹੜਾ ਛੱਡਿਆ ਤਾਂ ਨਹੀਂ ਕੋਈ
ਬਾ ਠੀਕ।
ਹੈ।
ਲੰਗਰ ਤਾਂ ਨਹੀਂ ਛੱਡਿਆ ਕੋਈ?
ਲੰਗਰ ਕੋਈ ਨਹੀਂ ਛੱਡਿਆ ਵੀਰੇ ਆਪਾਂ।
ਛੱਡਣਾ ਵੀ ਹੈਗਾ, ਛੱਡਣਾ ਵੀ ਨਹੀਂ
ਪੂਰੀਆਂ, ਗਜਰੇਲਾ, ਖੀਰ, ਜਲੇਬੀਆਂ, ਕੌਫੀ, ਚਾਹ, ਸਾਰਾ ਕੁਝ ਛਕ ਕੇ
ਹਾਂ ਹਾਂ, ਬਸ ਠੀਕ ਆ। ਆਇਆ ਦੁਬਾਰੇ ਫੇਰ ਖਾ ਗਈ ਅੱਜ।
ਦੁਬਾਰੇ ਬਾਅਦ ਚੋਂ ਖਾ ਕੇ ਆਵਾਂਗੇ, ਹਲੇ ਹਾਜ਼ਮ ਕਰ ਲਈਏ ਫਿਰ ਪਹਿਲਾਂ।
ਅੱਛਾ ਚੱਲ
अबे साले, तभी स... मेरा मत माफ करना, गुस्से में इधर उधर निकल जाता हूँ।
ਠੀਕ ਆ, ਚੱਲ ਚੰਗਾ।
ਆ। ਠੀਕ ਆ।
ਲਓ ਜੀ, ਆਪਾਂ ਵੀ ਹੁਣ ਮੱਥਾ ਟੇਕ ਲਈਏ, ਮੱਥਾ ਟੇਕਣ ਚੱਲਦੇ ਆਪਾਂ
ਹਾਂ, ਚੱਲਦੇ ਆ।
ਤੇ ਮੱਥਾ ਟੇਕ ਕੇ ਆਪਾਂ ਫੇਰ ਆਪਾਂ ਚੱਲਦੇ ਆਂਗੇ ਥੋੜਾ ਮੋਟਾ ਫਨ ਸ਼ਨ ਕਰਨ ਝੂਲੇ ਕਣੀ, ਤੇ ਜੁੜੇ ਰਹੋ ਸਾਰੇ ਵਲੌਗ ਦੇ ਨਾਲ, ਤੁਹਾਨੂੰ ਇਹੋ ਜਿਹੇ ਨਮੂਨੇ ਦਿਖਾਉਂਦੇ ਰਹਾਂਗੇ ਅਸੀਂ।
ਹਾਂ ਹਾਂ, ਦਿਖਾਉਂਦੇ ਰਹਾਂਗੇ। ਬਾਕੀ ਸਾਰਾ ਮੇਲਾ ਆਪਾਂ ਦਿਖਾਉਣੇ ਆ, ਕੋਈ ਨਾ, ਮੱਥਾ ਟੇਕਿਆ ਇੱਕ ਵਾਰੀ।
ਆਹ ਦੇਖੋ ਟੈਲੈਂਟ, ਚਾਰ ਪੰਜ ਸਾਲ ਦੀ ਕੁੜੀ ਹੂੰ ਮਸਾਂ। ਲਓ ਜੀ, ਕੌਫੀ ਦਾ ਲੰਗਰ ਚੱਲ ਰਿਹਾ। ਕੌਫੀ ਦਾ ਲੰਗਰ ਵੱਲੋਂ ਐਨ ਐਨ ਆਰ ਆਈ ਵੀਰ ਪਿੰਡ ਰਣੀਕੇ। ਲਓ ਜੀ, ਪਹੁੰਚ ਗਏ ਝੂਲਿਆਂ ਕੋਰੇ। ਥੱਲੇ ਹਾਲ ਦੇਖੋ ਤੁਸੀਂ, ਪੈਰ ਵਿੱਚ ਨੂੰ ਧੱਸਦੇ ਨੇ ਮਿੱਟੀ ਦੇ। ਆਹ ਚੱਲਦੀਆਂ ਨੇ ਖੇਡਾਂ ਇਧਰ।
ਐ ਉਹ ਦੇਖਣੀ ਬੋਲਾਂ ਜੀਆਂ ਪਾ ਕੇ ਐ ਓਏ, ਉਹ ਗਿਫਟ, ਉਹ ਸਾਹਮਣੇ ਗਿਫਟ ਧਰੇ ਹੋਏ ਨੇ ਕਹਿੰਦੇ ਉਹ ਉਹ ਦੇਖ।
ਲੈ ਚੱਲ ਪਾ ਬਈ, ਦੇਖੀਏ ਕਿੰਨਾ ਆਉਂਦਾ ਤੈਨੂੰ। ਹੈ ਕਿੰਨੇ ਪੈ ਗਿਆ? ਤਿੰਨ ਤੇ ਦੋ ਸੱਤ। ਸਿੱਟਦੇ ਸਿੱਟਦੇ ਸਾਰੀਆਂ ਦੇਖਦੇ ਆ ਕਿੰਨੇ ਬਣਦਾ।
ਕੋਈ ਨਾ, ਰਣਾ ਜੀ ਇਹੀ ਬਣਾਈ ਹੋਈ ਆ ਜਾਂ ਉਹਦੇ ਚ ਛੋਟੇ ਨੰਬਰਾਂ 'ਚ ਪਾਵੇ।
ਲਓ ਜੀ, ਦੇਖਦੇ ਆ ਕੀ ਨਿਕਲਦਾ ਬਾਈ ਨੂੰ, ਦੇਖਦੇ ਆ। ਆ ਆਹ ਤਾਂ ਚੱਕ ਕੇ ਦੁਬਾਰੇ ਛੱਡ ਦੇ ਬਈ, ਚੱਕ ਲੈ ਚੱਕ ਲੈ ਚੱਕ ਲੈ।
ਜਦੋਂ ਉਧਰ ਗਿਆ ਛੀਏ ਚ ਪਾ ਦੇ,
ਹੋਰ ਕੀ ਰਾ ਆ ਛੇ ਚ ਪਾ ਦੇ ਦਾ, ਛੇ ਚ ਪਾ ਦੇ ਦਾ ਇੱਧਰ।
ਤਾਂ ਹੀ ਵੱਡਾ ਨੰਬਰ ਬਣੂ।
ਹੋਰ
ਜਦੋਂ ਇੱਧਰ ਲੱਗਿਆ ਹੋਇਆ ਪਾ ਦੇ ਤਿੰਨੇ ਚਾਰੇ ਛੀਏ ਚ।
ਇੱਕ ਚ ਨਹੀਂ ਕੁਛ ਹੈਗਾ।
ਕਿੰਨੇ ਹੋ ਗਏ? ਤਿੰਨ ਤੇ ਇੱਕ ਚਾਰ ਦੋ ਦੋ ਚਾਰ ਅੱਠ ਚਾਰ ਚਾਰ
ਆ ਜਾਓ ਸੋਲਾਂ ਦਸ ਰੁਪਈਆ
ਸੋਲਾਂ ਹੋ ਗਏ। ਸੋਲਾਂ ਦਸ ਦਸ ਰੁਪਏ ਨਿਕਲੇ ਬਈ ਤੈਨੂੰ, ਦਸ ਰੁਪਏ ਨਿਕਲੇ ਬਾਈ ਨੂੰ।
ਚੱਕ ਬਈ ਦਸ।
ਬਾਈ ਪਾਰਟੀ
ਲੈ ਲਓ ਬਣਾ, ਲੈ ਲਓ
ਬਾਈ
Are you comedy me?
ਕਹਿੰਦਾ ਦਸ ਰੁਪਏ ਲੈ ਲਾ।
ਪਾਰਟੀ ਲੈ ਲਓ।
ਨਾ ਨਾ ਬਸ ਰੱਖੋ ਬਾਈ, ਧੰਨਵਾਦ ਤੁਹਾਡਾ।
ਦਸ ਰੁਪਈਏ ਨਿਕਲੇ ਬਾਬੇ।
ਆਓ ਅਸੀਂ ਨੇ ਨੰਬਰ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਸੋਲਾਂ, ਬਾਕੀ ਅੱਗੇ ਦੇਖ ਲਓ। ਬਈ ਖੁਸ਼ ਹਾਂ ਦਸ ਰੁਪਏ ਨਾਲ, ਸੰਤੁਸ਼ਟੀ ਹੈ?
ਪੂਰੀ ਸੰਤੁਸ਼ਟੀ ਆ ਅੰਕਲ ਨੂੰ ਲੈਣੇ ਚਾਹੀਦੇ ਨੇ, ਸਹੀ ਗੱਲ ਆ, ਉਹਨਾਂ ਨੂੰ ਲੈਣੇ ਚਾਹੀਦੇ।
ਵਾਹ ਠੀਕ ਹੈ। ਹੈ ਹਾਂ ਹਾਂ
ਆਇਆ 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 ਆਇਆ।
ਚਲੋ ਚੱਲੀਏ ਬਾਈ। ਬਾਈ ਨੂੰ ਦਸ ਰੁਪਏ ਨਿਕਲੇ। ਬਾਈ ਬਾਈ ਕਹਿੰਦਾ ਹੁਣ ਮੇਲਾ ਖਰੀਦ ਲੈਣਾ ਸਾਰਾ ਮੈਂ।
ਦਸ ਰੁਪਈਏ ਨਿਕਲੇ। ਓਏ ਉਹ ਮੇਲਾ ਕੀ ਖਰੀਦ ਲੈਣਾ, ਉਹ ਨਾ ਰੜਾਣੀ ਇਹ ਜੇ ਲੋੜ ਨਾਲ ਕੀਤੀ ਹੁੰਦੀ ਆ ਨਾ।
ਹਾਂ ਉਹਨਾਂ ਦੀ ਸੈਟਿੰਗ ਕੀਤੀ ਹੁੰਦੀ ਆ ਵੈਸੇ। ਉਹ ਤਾਂ ਉਹਨਾਂ ਦਾ ਉਹ ਤਾਂ ਉਹ ਤਾਂ ਉਹਨਾਂ ਦਾ ਧਿਆਨ ਪਰਾਂ ਸੀਗਾ, ਤਾਂ ਕਰਕੇ ਬਾਈ ਨੇ ਆਪਦੇ ਹੱਥ ਨਾਲ ਹੀ ਚੱਕ ਕੇ ਉਹ ਕਰਤਾ।
ਉਹ ਭੈਣ ਜੋ ਗਾਰੀ ਬਹੁਤ ਇੱਕ ਤਾਂ ਉਰੇ ਇੱਧਰ ਰਹਿਣ ਦੋ, ਰਹਿਣ ਦੋ।
ਇੱਕ ਥੱਲੇ ਯਾਰ ਗਾਰਾ ਵਾਲਾ ਜਿਹਾ ਦੇਖੋ,
ਹੋਰ ਉਰੇ ਮਿੱਟੀ ਪਾਉਂਦੇ ਹਨਾ ਨਹੀਂ ਯਾਰ।
ਆਹ ਦੇਖੋ, ਇੱਕ ਚਿੱਟੇ ਬੂਟ ਨੇ ਕਿ ਬੂਟ ਖਰਾਬ ਹੋ ਰਹੇ ਨੇ।
ਬੂਟ ਦੇਖੀ ਬੂਟ ਦਿਖਾਈ, ਬੂਟ ਦੇਖ ਕਿਵੇਂ ਹੋ ਗਏ।
ਛੋਟੀ ਕਿਸ਼ਤੀ ਜਵਾਕਾਂ ਵਾਸਤੇ, ਬਚ ਗਈ ਕੋਈ ਨਾ, ਆਪਣੇ ਤਾਂ ਬਚਤ ਹੈ।
ਬਾਅਦ ਚ ਤਾਂ ਹੈ ਯਾਰ।
ਆ ਗਈ ਵੱਡੀ ਕਿਸ਼ਤੀ। ਹਲੇ ਹੁਣ ਦੋਹਾਂ ਦੇ ਵਿੱਚੋਂ ਸਿਲੈਕਟ ਕਰ ਕੀ ਚ ਜਾਣਾ, ਚੰਡੋਲ ਕੇ ਕਿਸ਼ਤੀ?
ਕਿਸ਼ਤੀ ਠੀਕ ਆ, ਕਿਸ਼ਤੀ ਠੀਕ ਆ ਵੀਰੇ।
What do you like? ਕਿਸ਼ਤੀ ਲੈ ਜੀ, ਕਿਸ਼ਤੀ ਤੇ ਜਾਣਾ ਕਹਿੰਦੇ। ਇਸ ਤੋਂ ਬਾਅਦ ਤੁਹਾਨੂੰ ਇਹਦਾ ਮੈਂ ਰਿਐਕਸ਼ਨ ਦਿਖਾਉ, ਮੂੰਹ ਦਾ ਡਰਦਾ ਬਹੁਤ ਜ਼ਿਆਦਾ ਹੁੰਦਾ ਇਹ।
ਪਿਛਲੀ ਪਿਛਲੀ ਗਰੀ ਕੀ ਹੋਇਆ ਜੀ ਓਏ?
ਕੰਮ ਖਰਾਬ ਹੋ ਗਿਆ, ਮੁੰਡਾ ਕਹਿੰਦਾ ਡਰ ਲੱਗਦਾ ਮੈਨੂੰ ਕਿਸ਼ਤੀ ਤੇ ਜਾਣ ਤੋਂ। ਤੇ ਮਾਣਾ ਡਰ ਲੱਗਦਾ,
ਹੈ ਡਰ ਲੱਗਦਾ ਯਾਰ ਮੈਨੂੰ ਤਾਂ, ਉਹ ਡਰ ਲੱਗਦਾ ਯਾਰ ਇੱਥੇ ਤਾਂ ਆਪਾਂ
ਇਹ ਬੰਦਾ ਡਰਦਾ ਜੀ ਕਿਸ਼ਤੀ ਤੇ ਜਾਣ ਤੋਂ।
ਵਗਤਾ ਜਾਈਏ ਯਾਰ। ਹਾਂ ਮੁੜਦੇ ਨਹੀਂ ਫਿਰ, ਫਿਰ ਮੁੜਦੇ ਨਹੀਂ ਹੈਗੇ।
ਹੈਂ ਇਸੇ ਚ ਕਿਸ਼ਤੀ ਦੇ ਵਾਗੇ ਡਰ
ਹੋਰ ਮੁੜਦੇ ਨਹੀਂ ਯਾਰ। ਕਿਸ਼ਤੀ ਦੇ ਵਿੱਚ ਸਮੁੰਦਰੀ ਡਾਕੂ ਵਾਂਗੂ ਗਾਂ ਹੀ ਲੰਘ ਜਾਂਗੇ, ਸਮੁੰਦਰੀ ਡਾਕੂ ਵਾਂਗੂ ਗਾਂ ਹੀ ਲੰਘ ਜਾਂਗੇ ਆ ਕਿਸ਼ਤੀ ਤੇ।
ਹੈ ਕਿਸ਼ਤੀ ਤੇ। ਚੱਲ ਕੋਈ ਨਹੀਂ, ਮੈਂ ਫਿਰ ਹੁਣ ਬਾਬੇ ਮੈਨੂੰ ਇਕੱਲੇ ਨੂੰ ਜਾਣਾ ਪਊ ਕਿਸ਼ਤੀ ਤੇ। ਇਹ ਬੰਦਾ ਸਾਥ ਛੱਡ ਗਿਆ ਮੇਰਾ। ਹੈ ਹੈ
ਉਹ ਸਾਫ ਦੀ ਗੱਲ ਨਹੀਂ ਹਨੀ ਯਾਰ, ਜਾਨ ਮੰਗ ਲਾ ਭਾਵੇਂ ਦੀ ਉਹ ਵੀ ਹਾਜ਼ਰ ਆ।
ਮੈਂ ਤਾਂ ਫਿਰ ਤੇਰੀ ਜਾਨ ਮੈਂ ਤਾਂ ਤੇਰੀ ਜਾਨ ਮੰਗੀ ਨਹੀਂ, ਕਿਸ਼ਤੀ ਤੇ ਆ ਜਾ।
ਗੱਲ ਆਏ ਆ ਉਹ ਜਾ, ਉਹੀ ਗੱਲ ਆ। ਮੈਂ ਉਹ ਕਿ ਜਾਨ ਮੰਗ ਲਾ ਉਹ ਵੀ ਹਾਜ਼ਰ ਆ, ਕਿਸ਼ਤੀ ਨਹੀਂ ਪਰ ਮੈਂ ਜਾਂਦਾ।
ਇਹ
ਹੋਰ ਯਾਰ
क्या गुंडा बनेगा रे तू?
ਦੀ ਟਿਕਟ ਆਪਾਂ ਇੱਕ ਲੈ ਲਈ, ਧੀਮਾਨ ਦੇ ਗਿਆ ਜਵਾਬ, ਬਾਏ ਬਾਏ ਕਰ ਦੇਣਾ ਦਾ ਪਹਿਲੀ। ਲੈ ਬਈ ਹੈਲੋ ਹੈਲੋ, ਲਓ ਜੀ ਟਿਕਟ ਫੜਾਤੀ ਯਾਰ, ਚੱਲੇ ਹੁਣ ਕਿਸ਼ਤੀ ਤੇ, ਦੇਖਦੇ ਆ ਕੀ ਬਣਦਾ ਜੀ। ਆਪਣੀ ਵਾਰੀ ਆਉਣ ਵਾਲੀ ਆ ਹੁਣ। ਅੱਗੇ ਪਤਾ ਕੀ ਹੁੰਦਾ ਸੀਗਾ, ਜਿਹੜਾ ਉੱਪਰ ਜਾਲ ਲੱਗਿਆ ਹੋਇਆ, ਹੁਣ ਆਹ ਜਾਲ ਨਹੀਂ ਹੁੰਦਾ ਸੀਗਾ, ਤੇ ਇਹ ਜਾਲ ਹੁਣ ਲਾਇਆ ਹੋਇਆ ਇਹਨਾਂ ਨੇ, ਉਹ ਵੀ ਸੇਫਟੀ ਵਾਸਤੇ, ਕਿਉਂਕਿ ਜਿੰਨੇ ਮੁੰਡੇ ਸੀਗੇ ਉਹ ਸਾਰੇ ਉੱਪਰ ਐਵੇਂ ਸਿਰੇ ਤੇ ਚੜ ਜਾਂਦੇ ਹੁੰਦੇ ਸੀਗੇ।
ਲੈ ਤਾਂ ਸੇਫਟੀ ਵਾਸਤੇ ਹੀ ਆ। ਚਲ ਆਪਾਂ ਵੀ ਉੱਪਰ ਹੀ ਚੱਲਾਂਗੇ ਉਧਰ ਹੀ। ਲਓ ਜੀ, ਕਿਸ਼ਤੀ ਗਏ ਆਪਾਂ ਬੈਠ ਕਰਤਾ ਕਰਤੀ ਸਟਾਰਟ ਕਿਸ਼ਤੀ। ਤੁਹਾਨੂੰ ਦਿਖਾਉਣਾ ਹੁਣ ਉੱਪਰੋਂ ਵਿਊ। ਦੇਖੋ ਮੇਲੇ ਦਾ ਵਿਊ ਤਾਂ ਤੋਂ ਇੱਧਰ ਚੰਡੋਲ ਆ। ਚੈੱਕ ਕਰ। ਲਓ ਜੀ, ਛੱਡਤੀ ਪੂਰੀ ਰੇਸ। ਤਾਂ ਤੋਂ ਮੁੜ ਕੇ ਆਉਂਦਾ ਜਮਾ। ਓਹੋ, ਉਹ ਗਿਆ ਸੀ ਫੋਨ ਓਏ, ਬਚਾ ਕੇ ਰੱਖੀ ਭਰਾਵਾ, ਫੋਨ ਗਿਰ ਗਿਆ ਸੀਗਾ। ਓਹੋ ਵਾਹ, ਕੀ ਬਾਤ ਹੈ। ਇੱਥੇ ਜਾ ਕੇ ਹੌਂਕਾ ਆਉਂਦਾ ਤਾਂ ਕੇ
ਓਏ ਆ ਵੀ ਕਿਵੇਂ ਕਿਵੇਂ ਰਿਹਾ ਐਕਸਪੀਰੀਅੰਸ ਹੈ ਓਏ?
ਘੈਂਟ ਦੀ।
ਵਧੀਆ ਜੀ।
ਜਦੋਂ ਕਿਸ਼ਤੀ ਥੱਲੇ ਇਹਨੂੰ ਆਉਂਦੀ ਹੈਗੀ ਉਦੋਂ ਡਰ ਜਿਹਾ ਲੱਗਦਾ ਹੈਗਾ, ਹੁਣ ਤਾਂ ਕੋਈ ਚੱਕਰ ਨਹੀਂ, ਨਜ਼ਾਰਾ ਆਉਂਦਾ ਪੂਰਾ ਵਧੀਆ।
ਹਾਂ, ਅੱਛਾ,
ਹਾਂ, ਜੋ ਕਿਸ਼ਤੀ ਨੀਚੇ ਨੂੰ ਆਉਂਦੀ ਆ ਨਾ ਉਦੋਂ ਉਦੋਂ ਲੱਤਾਂ ਹੀ ਕੰਬਦੀਆਂ ਨੇ, ਇੱਥੋਂ ਜਦੋਂ ਡਰ ਜਿਹਾ ਲੱਗਦਾ ਉਦੋਂ ਇਹਨੂੰ, ਹੋਰ ਨਹੀਂ ਕੋਈ ਚੱਕਰ ਹੈਗਾ।
ਉਦੋਂ ਐ ਲੱਤਾਂ ਕੰਬਦੀਆਂ ਹੁੰਦੀਆਂ ਹਨਾ। ਅੱਛਾ, ਠੀਕ ਆ। ਚੱਲ ਕੋਈ ਨਹੀਂ, ਦੇਖਦੇ ਆਪਾਂ ਹੁਣ।
ਆ ਤੈਨੂੰ ਵੀ ਲੈ ਕੇ ਚੱਲਦੇ ਆ,
ਨਾ ਨਾ ਯਾਰ, ਮੈਂ ਨਹੀਂ ਜਾਣਾ।
ਚੱਲਦੇ ਆ, ਕੁਛ ਨਹੀਂ ਹੁੰਦਾ।
ਉਹ ਨਹੀਂ ਨਹੀਂ,
ਆ ਦੇਖੋ ਬਾਈ ਨੇ ਚੀਕਾਂ ਪਵਾ ਰੱਖੀਆਂ ਟਰੈਕਟਰ ਦੀਆਂ। ਉਹ ਜੀ ਜਵਾਕਾਂ ਵਾਸਤੇ ਆ ਝੂਲੇ ਦੇਖੋ ਸ਼ਰਾਬੂਰੇ ਇੱਕ ਆਹ ਦੀ। ਧੀਮਾਨ ਕਹਿੰਦਾ ਮੈਂ ਇਹਦੇ ਤੇ ਝੂਟਾ ਲੈਣਾ।
ਇਹਦੇ ਝੂਟਾ ਲੈ ਲੈਣਾ ਰੇਲ ਗੱਡੀ ਤੇ ਚਲੀਏ।
ਹਾਂ, ਇਹ ਕਹਿੰਦਾ ਰੇਲ ਗੱਡੀ ਤੇ ਬੈਠਣਾ, ਇਹਦੇ ਤੇ ਇਹਦੇ ਤੇ ਡਰ ਨਹੀਂ ਲੱਗਣਾ ਇਹਨੂੰ।
ਚੱਕ ਜਾਂਦੀ ਆ, ਚੁੱਕ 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 ਕਰਦੀ ਜਾਂਦੀ ਆ, ਚੁੱਕ ਚੁੱਕ ਹੈ।
ਬਿਠਾਈਏ ਧੀਮਾਨ, ਬਿਠਾਈਏ ਤੈਨੂੰ, ਇਹਦੇ ਤੇ ਲੈਣਾ ਝੂਟਾ।
ਉਹ ਤਾਂ ਆ ਵੀ ਘੈਂਟ ਹਨਾ, ਦੇਖੀ ਇੱਧਰ। ਇਹਦੇ ਇਹਦੇ ਦਵਾ ਦੇ। ਉਹ ਤਾਂ ਦਿਲ ਚ ਲਾਉਂਗਾ ਐ।
ਇਹ ਪਾੜ ਦੇਗਾ ਸਾਰਾ ਤੂੰ ਇਹਨੂੰ।
ਨਾ ਨਾ, ਐ ਐ ਨਹੀਂ ਪਾੜਦਾ ਇਹ, ਇਹ ਮਜ਼ਬੂਤੀ ਬਹੁਤ ਆ। ਉਹ ਛੋਟੇ ਭੀਮ ਹੁਣੀ ਛਪੇ ਹੋਏ ਨੇ, ਛੋਟੇ ਭੀਮ।
ਅਬੂ ਅਬੂਜਾ ਸੀਮੈਂਟ ਸੇ ਜੋ ਬਣਾ ਹੈ, ਹੈ।
ਹਾਂ, ਅਬੂ ਜਸਨ। ਉਹ ਛੋਟੇ ਭੀਮ ਹੁਣੀ ਛਪੇ ਹੋਏ ਨੇ, ਉਹ ਬਾਹਲਾ ਦੇਖਿਆ ਨਾ ਨਹੀਂ ਓਏ। ਛੋਟਾ ਭੀਮ ਆਪਾਂ ਨੇ, ਉਹ ਆ ਮਿੱਕੀ ਮਾਊਸ ਦਾ ਬਾਹਲਾ ਦੇਖਿਆ ਯਾਰ, ਮਿੱਕੀ ਮਾਊਸ ਦਾ।
ਹਾਂ ਹਾਂ, ਬਾਕੀ ਦੇਖੋ ਵਿਊ ਦੇਖੋ ਸਾਰੇ ਜਣੇ ਤੁਸੀਂ, ਬਹੁਤ ਘੈਂਟ ਆ। ਲਓ ਜੀ, ਆਲੂ ਵਾਲੇ ਪਰੌਂਠੇ ਨਾਲ ਦਹੀਂ ਦਾ ਲੰਗਰ ਚੱਲ ਰਿਹਾ ਹੈਗਾ ਤੇ ਨਾਲ ਜਲੇਬੀਆਂ। ਕਰੋ ਚੈੱਕ,
ਵੱਡੀ ਓਏ ਆ ਲਿਆ ਆ ਵੱਟੀ।
ਤੇ ਤੁਹਾਨੂੰ ਹੋਰ ਵੀ ਦਿਖਾਉਣੇ ਹੈਗੇ।
ਦਹੀਂ ਦੇ ਨਾਲ ਆਲੂ ਵਾਲੇ ਪਰੌਂਠੇ। ਸੰਗਤ ਬਹੁਤ ਜ਼ਿਆਦਾ ਬੈਠੀ ਹੈ ਤੇ ਉਹ ਬਾਈ ਬੈਠਾ, ਆਲੂ ਵਾਲੇ ਪਰੌਂਠੇ ਵਾਲੇ ਆ ਰਹੇ ਨੇ। ਆਪਾਂ ਪ੍ਰਸਾਦਾ ਛਕ ਕੇ ਫੇਰ ਤੁਹਾਨੂੰ ਦਿਖਾਉਣੇ ਆ।
ਹਾਂਜੀ, ਆਹ ਲੰਗਰ ਦੇ ਮਗਰਲੀ ਸਾਈਡ ਆ ਬਣ ਰਿਹਾ ਲੰਗਰ। ਆਹ ਦੇਖ, ਬੀਬੀਆਂ ਸੇਵਾ ਕਰ ਰਹੀਆਂ ਨੇ, ਗਰਮਾ ਗਰਮ ਪਰੌਂਠੇ ਲਾ ਰਹੇ ਨੇ।
ਬੀਬੀ ਆ ਬੇਬੇ ਬੀਬੀਆਂ ਗਰਮ ਗਰਮ ਪਰੌਂਠੇ ਲਾ ਰਹੀਆਂ ਨੇ ਮੇਥੇ ਵਾਲੇ ਤੇ ਨਾਲ ਦਹੀਂ ਦਾ ਲੰਗਰ ਚੱਲਦਾ। ਗੁਰੂ ਦਾ ਲੰਗਰ ਟੁੱਟ ਵਰਤ ਰਿਹਾ ਬਿਲਕੁਲ। ਆਜਾ, ਦੇਖੋ ਜੀ, ਦਹੀਂ ਦੇ ਨਾਲ ਆਲੂ ਵਾਲੇ ਪਰੌਂਠੇ ਚੱਲਦੇ ਨੇ ਪਲੱਸ ਮੇਥੇ ਵਾਲੇ। ਹਾਂਜੀ, ਮੇਲੇ ਚੋਂ ਆਪਾਂ ਆ ਗਏ ਹੁਣ ਬਾਹਰ ਤੇ ਮੋਟਰਸਾਈਕਲ ਆਪਾਂ ਚੱਕ ਲਿਆ ਏ। ਬਲੌਗ ਦਾ ਕਰਨ ਲੱਗੇ ਆਂਗੇ ਆਪਾਂ ਐਂਡ।
ਤੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਹਨਾ ਆਪਦੇ ਹਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸ਼ੇਅਰ ਕਰ ਦਿਓ ਬਈ ਬਲੌਗ ਨੂੰ ਯਾਰ।
ਹਾਂਜੀ, ਤੇ ਆਪਣੇ ਬੈਲ ਆਈਕਨ ਬਟਨ ਨੂੰ ਜ਼ਰੂਰ ਜ਼ਰੂਰ ਔਨ ਕਰ ਲਿਓ। ਹਾਂ, ਵਲੌਗ ਨੂੰ ਸ਼ੇਅਰ ਕਰ ਦਿਆ ਕਰੋ, ਉਹਦੇ ਨਾਲ ਆਪਾਂ ਨੂੰ ਮੋਟੀਵੇਸ਼ਨ ਹੋਰ ਮਿਲਦੀ ਹੈਗੀ।
ਹਾਂ,
ਉਹ
ਵੀ ਹੋਰ ਨਵੇਂ ਨਵੇਂ ਬਲੌਗ ਬਣਾਵਾਂਗੇ ਤੁਹਾਡੇ ਵਾਸਤੇ।
ਹਾਂ, ਹੋਰ ਤੁਹਾਡੇ ਵਾਸਤੇ ਨਵੇਂ ਨਵੇਂ ਵਲੌਗ ਹੋਰ ਲੈ ਕੇ ਆਵਾਂਗੇ, ਪਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਸਾਰੇ ਜਾਣੇ। ਓਕੇ ਜੀ, ਮਿਲਦੇ ਹਾਂ ਨੈਕਸਟ ਵਲੌਗ ਵਿੱਚ, ਹੁਣ ਤੱਕ ਲਈ ਬਾਏ ਬਾਏ।
ਬਾਏ।